ਇਹ ਆ ਜਾ, ਇਹ ਆ ਜਾ, ਆ ਜਾ ਪਲੀਜ਼। ਹੈਪੀ ਹੋਲੀ। ਅੱਜ ਹੁਣ ਅਸੀਂ ਹੋਲੀ ਦਾ ਵਲੌਗ ਬਣਾਉਣ ਲੱਗੇ ਆ। ਅਮਨ ਨੂੰ ਲਬੇੜਨ ਆਈ ਸੀ, ਪਰ ਮੈਂ ਕਿਹਾ ਪਹਿਲਾਂ ਆਪਾਂ ਪੂਜਾ ਨੂੰ ਲਬੇੜਦੇ ਆ। ਹੁਣ ਪਹਿਲਾਂ ਅਸੀਂ ਪੂਜਾ ਲਬੇੜਨ ਜਾਣੀ ਆ।
ਤੇ ਬਾਅਦ ਚ ਇਹਨੂੰ ਆਪਾਂ ਐਂਡ ਤੇ ਭਰਾਂਗੇ।
ਆ ਜਾ, ਆ ਜਾ, ਆ ਜਾ। ਚੱਲ ਇਹ ਮੂੰਹ ਤੇ ਨਾ ਲਵਾਈ, ਉੱਦਾਂ ਆ ਜਾ, ਆ ਜਾ, ਆ ਜਾ, ਆ ਜਾ। ਲੈ ਹੋਲੀ ਅੱਜ, ਹੋਲੀ।
ਮੇਰੀ ਸੁਣ ਗੱਲ ਇੱਕ, ਜਿਹੜਾ ਨਾ ਰੰਗ ਦੇ ਪੈਸੇ ਖਰਾਬ ਕਰਦੇ ਲੈ, ਪੈਸੇ ਇਕੱਠੇ ਕਰੋ, ਆਪਾਂ ਪਾਰਟੀ ਕਰੀਏ।
ਕਾਦੀ?
ਹੋਲੀ ਦੀ ਪਾਰਟੀ ਕਰੀਏ।
ਨਾ ਆ, ਮਾੜਾ ਜਿਹਾ ਲਵਾ ਲਾ ਤਾਂ ਕੀ ਆ ਪੂਜਾ।
ਪੂਜਾ ਤਾਂ ਆਈ ਨਹੀਂ।
ਹੋਰ ਬਾਹਰ ਹੀ ਨਹੀਂ ਨਿਕਲੀ। ਹੁਣ ਅਸੀਂ ਚੱਲੇ ਕੋ।
ਸਾਵਰੀਆ ਉਹਨੂੰ ਆਪਾਂ ਜਦ ਨਹਾ ਧੋ ਕੇ ਨਿਕਲ ਜੂੰਗੀ ਨਾ, ਫੇਰ ਭਰ ਕੇ ਆਵਾਂਗੇ।
ਇਹ ਸਾਵਰੀਆ।
ਖੁੱਲਾ ਹੁੰਦਾ ਨਾ ਬੰਦਾ, ਖੁੱਲਾ ਆ। ਆ ਜਾ ਬਾਹਰ ਨੂੰ।
ਕਿੱਥੇ ਆ?
ਆ ਜਾ, ਆ ਜਾ।
ਸਿੱਪੇ ਦਾ ਚੁਣੀ ਬਹੁਤ ਗੰਦਾ ਹਾਲ ਕਰ ਦਿੱਤਾ ਸਾਡਾ, ਪਰ ਉਹ ਵੀਡੀਓ ਕੱਟ ਹੋ ਗਈ, ਪਾਣੀ ਪੈ ਗਿਆ ਸੀ ਫੋਨ ਤੇ। ਹੁਣ ਆ ਸਾਵਰੀਆ ਦੀ ਬਾਰੀ।
ਸਾਵਰੀਆ ਆ ਜਾ।
ਆ ਜਾ ਬੇਟਾ, ਆ ਜਾ।
ਆ ਜਾ। ਨਹੀਂ, ਆ ਜਾ, ਆ ਜਾ, ਆ ਜਾ, ਆ ਜਾ।
ਲੱਗ ਗੁੰਜੇ। ਆ ਜਾ, ਆ ਜਾ, ਆ ਜਾ, ਹੁਣ ਆਇਆ ਚਲੀਏ ਹੁਣ।
ਸਾਵਰੀਆ, 2 ਗਾਇਸ ਰੁਕੋ, ਇਹਦਾ ਸਿਰ ਕਿੱਦਾਂ ਵੱਜ ਗਿਆ?
ਆ ਜਾ, ਆ ਜਾ।
ਸਾਡੇ ਸਾਰਿਆਂ ਦੇ ਸਿਰਾਂ ਦੇ ਬੁਰੇ ਹਾਲ ਆ।
ਗਾਇਸ, ਹੁਣ ਅਸੀਂ ਜਾਣਾ ਪ੍ਰਿਆ ਦੀਦੀ ਕੇ, ਪੂਜਾ ਨੂੰ ਨਾਲ ਲੈ ਕੇ।
ਪ੍ਰਿਆ
ਹੁਣ ਗਾਇਸ ਮਜ਼ਾ ਆਊਗਾ। ਆ ਕਰੀ ਗੁੱਤ ਕਰੀ ਫਿਰ। ਖੋਲਣਾ ਹੀ ਨਹੀਂ ਚਾਚੂ।
ਇਹ ਜਿੱਦਾਂ ਆਪਾਂ ਗਏ ਪਿਛਲੀ ਵਾਰੀ ਕੋਠੇ ਟੱਪ।
ਸਾਰੇ ਉੱਪਰੋਂ ਪਾਣੀ ਆ ਲੱਗਾ, ਦੇਖੀ।
Very good mummy.
ਪੈਪ ਲਾ।
ਲੈ ਓਏ, ਕੱਪੜੇ ਧੋਤੇ ਆ ਉੱਪਰ ਕੁੱਤੇ ਆ। Hi guys.
Hi guys.
ਪੂਜਾ ਦੀ ਸ਼ਕਲ ਚੈੱਕ ਕਰੋ ਗਾਇਸ, ਫੇਸ ਬਿਊਟੀ ਗਾਇਸ। ਥੱਪੜ ਮਾਰਨਾ। ਜੋਤਾ ਗਾਇਸ।
ਇਹ ਪੂਜਾ, ਤੇਰੀ ਵੀਡੀਓ ਕੱਟ ਹੋ ਗਈ ਜਿਹੜੀ ਤੇ ਇੱਥੋਂ ਪਾਣੀ ਪਾਇਆ। ਸੇਜੂ ਵੀ ਬਚੀ ਹੋਆ ਗਾਇਸ, ਚਾਚੀ ਵੀ ਬਚੀ ਹੋ ਗਾਇਸ, ਸ਼ਾਂਤੀ ਬੀਬੀ ਨੋ, ਸ਼ਾਂਤੀ ਬੀਬੀ ਵੀ ਨਹੀਂ ਬਚੀ, ਸਿਰ ਤੇ ਟਿੱਕਾ ਲੱਗ ਗਿਆ। ਹੁਣ ਅਸੀਂ ਚੱਲੇ ਆ ਪ੍ਰਿਆ ਦੀਦੀ ਕੋਲ। ਚਲਾ ਚੱਲੀਏ। ਆਇਆ ਪ੍ਰਿਆ ਦੀਦੀ ਕੋਲ ਚੱਲੀਏ।
ਇਹ ਆ ਜਾ, ਇਹ ਆ ਜਾ, ਆ ਜਾ ਪ੍ਰਿਆ।
Bye bye guys.
Guys,
ਹੁਣ ਅਸੀਂ ਚੱਲੇ ਆ ਪ੍ਰਿਆ ਦੀਦੀ ਨੂੰ ਭਰਨ। ਬਹੁਤ ਗੰਦੀਆਂ ਸ਼ਕਲਾਂ ਲੱਗਦੀਆਂ ਪਈਆਂ, ਸਾਡੀਆਂ ਫੇਸ ਬਿਊਟੀਆਂ ਖਰਾਬ ਹੋ ਗਈਆਂ। ਜਿਹੜੀ ਕਹਿੰਦੀ ਸੀ ਮੈਂ ਤਾਂ ਆਉਣਾ ਹੀ ਨਹੀਂ ਬਾਹਰ, ਮੈਂ ਤਾਂ ਆਉਣਾ ਹੀ ਨਹੀਂ।
ਪ੍ਰਿਆ ਕਿੱਥੇ?
ਪ੍ਰਿਆ ਦੀਦੀ ਘਰੇ ਹੁਣ।
ਇਹ ਮੇਰੇ ਕੱਪੜੇ ਨਾ ਲਵੇ। ਪਹਿਲਾਂ ਤੁਸੀਂ ਜਾਇਓ, ਮੈਨੂੰ ਨਾ ਨਾ ਸ਼ੋਅ ਕਰਿਓ।
ਓਕੇ।
ਪਹਿਲਾਂ ਤੁਸੀਂ ਜਾਇਓ।
ਜੱਸੀ ਚਾਚੀ ਵੀ ਉੱਥੇ ਖੜੀ ਆ। ਇਹ ਗੋਹਾ ਗੂਹਾ ਵੀ ਚੱਕ ਲੈ ਜੇ ਹੈਗਾ ਕਿਸੇ ਦੇ ਘਰ। ਹੁਣ ਮਿੱਟੀ ਦੀ ਬਾਵੀ।
ਕੁੜੀ ਨੂੰ ਚੱਕ ਦੇ।
ਕੁੜੀ ਨੂੰ ਚੱਕ ਦੇ।
ਵਧੀਆ ਵਧੀਆ ਭਰੋ ਇਹਨਾਂ ਨੂੰ, ਭਰੋ।
ਆ ਗਾਇਸ,
ਆਦੀ ਫੋਨ ਵੀ ਭਰਤਾ ਬਾਏ।
Hello guys, hello guys, hello. ਬਸ ਗਾਇਸ। ਇਹ ਕੋਠਾ ਟੱਪ ਕੇ, ਇਹ ਅਜੀਬ ਕਾ ਫੋਨ ਨਾ ਭਰੋ ਯਾਰ ਮੇਰਾ, ਬਸ ਹੋਰ ਜੋ ਮਰਜ਼ੀ ਕਰੋ। ਨਵੀਂ ਗਾਇਸ, ਕੰਧਾਂ ਟੱਪ ਕੇ ਪ੍ਰਿਆ ਦੀਦੀ ਕੇ ਘਰੇ ਚੱਲੇ ਆ। ਪ੍ਰਿਆ ਦੀਦੀ ਨੂੰ ਲੱਭਣਾ ਪੈਣਾ ਜਾ ਕੇ ਪਹਿਲਾਂ। ਪ੍ਰਿਆ ਦੀਦੀ ਕਿੱਥੇ ਆ? ਝੂਠ ਬੋਲਦਾ ਤੂੰ। ਗਾਇਸ, ਆ ਕੀ ਹੋ ਰਿਹਾ? ਹਾਏ, ਸੱਟ ਤਾਂ ਨਹੀਂ ਲੱਗੀ?
ਤੂੰ ਤਾਂ ਆ ਜਾ ਛੇਤੀ।
ਗਾਇਸ, ਰੋਈ ਨਹੀਂ। ਵਾਓ, ਸੱਟ ਲੱਗੀ ਤੇ ਵੀ ਮੇਰੇ ਵਰਗੀ ਨੇ ਰੋ ਰੋ ਬੁਰਾ ਹਾਲ ਕਰ ਲੈਣਾ ਸੀ ਹੁਣ। ਇਹ ਥੱਲੇ ਆ ਜਾ, ਥੱਲੇ ਆ ਜਾ, ਥੱਲੇ।
ਸਾਡੇ ਵੀ ਘਰ ਹੈ।
ਇਹ ਦਿਖਾਣੀ ਆ ਗਾਇਸ, ਰੁਕ ਜਾ। ਹੁਣ ਹਰਮਨ ਦੀ ਵਾਰੀ। ਦੀਦੀ ਆ ਜਾ ਬਸ। ਹਰਮਨ, ਹਰਮਨ ਦੇ ਰੰਗ ਲਾ।
ਕੋਈ ਗੱਲ ਨਹੀਂ, ਮੇਰੇ ਵੀ
ਰੰਗ ਲਾ, ਰੰਗ ਲਾ ਹਰਮਨ ਦੇ। ਉਹ ਹਰਮਨ ਦੇ ਰੰਗ ਲਾ।
ਖੋਲਿਓ ਨਾ।
ਇਹ ਹੁਣ ਸਿਰ ਭਰ ਜਾਣਾ।
ਬਾਹਰ ਕੌਣ ਆਇਆ? ਗੇਟ ਖੋਲ ਰਹੇ ਆਪਾਂ।
ਲਾ ਦੇ, ਲਾ ਦੇ, ਲਾ ਦੇ, ਲਾ ਦੇ, ਲਾ ਦੇ, ਲਾ ਦੇ।
ਖੋਲਤਾ, ਖੋਲਤਾ, ਓ ਖੋਲ ਦਿੱਤਾ ਆਜਵਾ, ਖੋਲ ਦਿੱਤਾ, ਖੋਲਤਾ।
ਕਿਉਂ ਲੈ ਕੇ ਖੋਲਾ ਸਾਵਰੀਆ। ਹੈਪੀ ਹੋਲੀ। ਉਹ ਪ੍ਰਿਆ ਦੀਦੀ ਕਿੱਥੇ ਆ?
ਓਏ ਓਏ, ਪੋਚੇ ਲਾਇਓ ਆ।
ਉਹ ਰਮਨ ਨਾਲ ਵਿੱਚ ਪਾ ਲੈ ਇਹਦੇ।
ਰੁਕ ਜਾ ਇੱਕ ਮਿੰਟ, ਰੁਕ ਜਾ ਇੱਕ ਮਿੰਟ। ਦੀਦੀ ਆਇਆ ਛੇਤੀ। ਅੰਦਰ ਦੇਖ ਲਓ ਆ, ਵਿਕਾਸ ਦੇਖ ਲਓ ਆ, ਦੀਕਸ਼ਾ ਦੇਖ ਲਓ।
ਨਾਣੇ ਚੱਲੀ ਆ। ਮੈਂ
ਬੰਦ ਕਰ ਲੈ ਇਹਨੂੰ।
ਨਹਾਣਾ ਹੀ ਆ ਜੇ।
ਓਹੋ,
ਤੂੰ ਕਿੱਦਾਂ ਦੰਦੀਆਂ ਕੱਢੀ ਜਾਂਦਾ? ਦੰਦੀਆਂ ਕੱਢੀ ਜਾਂਦਾ।
ਮਸਾਲੇਦਾਰ ਗਾਲਾਂ ਪਈਆਂ।
ਇਹ ਕੋਈ ਥੈਲਾ ਹੈਗਾ ਡਰੈਸ।
ਓਹੋ, ਥੱਲੇ ਫਟ ਗਏ।
ਗਾਇਸ।
ਹਾਂ, ਫੋਨ ਨਾ ਭਰੋ। ਗਾਇਸ, ਆਹੋ, ਫਟਿਆ ਹੀ ਨਹੀਂ।
ਇਹ ਨਹੀਂ,
ਓਹੋ,
ਇਹ ਪੂਜਾ ਖੇਤਾਂ ਵੱਲ ਜਾ ਕੇ ਫੋਟੋ ਖਿਚਾ ਕੇ ਆਵਾਂਗੇ।
ਇਹ ਮੇਰੇ ਨਾ ਭਾਈ, ਮੈਂ ਫੋਨ ਆ ਮੇਰੇ ਹੱਥ 'ਚ, ਮੇਰੇ ਨਾ ਭਾਈ।
ਪੂਜਾ ਦੀਦੀ, ਪੂਜਾ ਦੀਦੀ, ਪੂਜਾ ਦੀਦੀ ਆਉਣ ਲੱਗਿਆ ਸੀ। ਓਏ ਰਮਨ ਆ।
ਹੁਣ ਇਹਦੀ ਵਾਰੀ ਆ, ਲਾ ਰੰਗ। ਆ ਜਾ ਬੰਨ, ਆ ਜਾ, ਆ ਜਾ ਬੰਨ।
ਸ਼ੁਰੂ ਹੀ ਨਹੀਂ ਕੀਤੀ। ਸ਼ੁਰੂ ਹੀ ਨਹੀਂ ਕੀਤੀ, ਲੈ ਲਾ।
ਲਿਆ, ਮੈਂ ਵੀ ਲਾਵਾਂ। ਇਹਨਾਂ ਦਾ ਰੰਗ ਦੇਖ ਕਿੰਨਾ ਵਧੀਆ। ਹੈਪੀ ਹੋਲੀ, ਜਿੱਦਾਂ ਮਾਈਆਂ ਨਹੀਂ ਲਾਇਆ ਹੁੰਦਾ। ਮੰਮੀ ਉਹਨਾਂ ਨੂੰ ਲੱਭ ਲਈਏ ਗਾਇਸ ਹੁਣ ਅਸੀਂ। ਰਾਜਵਿੰਦਰ ਤਾਈ ਗਾਇਸ, ਰੰਗ ਤਾਂ ਥੋੜਾ ਥੋੜਾ ਹੀ ਲਾਇਆ।
ਨਾ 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 ਨਾ, ਮੇਰਾ ਕੰਮ ਜ਼ਿਆਦਾ। ਦੀਪੂ ਕਿੱਥੇ ਆ?
ਆਜੂ ਬਾਹਰ ਨਹੀਂ ਨਿਕਲਿਆ। ਹਾਂ,
ਦੀਪੂ ਉੱਧਰ ਗਈਆਂ, ਜਾਈ ਜਾਂਦਾ ਜਿੱਧਰ ਜਾਂਦੀਆਂ ਆ। ਇੱਧਰ ਰਿਕਸ਼ਾ ਹੁਣੇ ਵੱਲ ਗਈਆਂ। ਰਿਸ਼ਤਾ ਕਰ ਵੱਲ।
ਦਿਸ਼ਕਾ, ਦੀਕਸ਼ਾ।
ਇਹ ਆ ਜਾ। ਹੈਲੋ। ਨਾ ਮੁੰਡਾ ਨੇ ਖੇਡਦੇ, ਆ ਜਾ। ਇਹ ਸਰੀਤਾ ਆ ਜਾ ਨਾ, ਆਪਣਾ ਖੇਲੀਏ।
ਅੰਸ਼ਾ ਉਰੇ ਆ। ਓਏ ਅੰਸ਼, ਅੰਸ਼ ਉਰੇ ਆ।
Hello guys.
ਬੋਲ ਕੁਛ ਬੋਲ। ਕੁੱਤਿਆ, ਅੱਖ ਚ ਪਾਤਾ ਬਾਂਦਰਾ। ਅੱਖਾਂ ਚ ਰੰਗ ਪੈ ਗਿਆ, ਅੱਖਾਂ ਚ ਪਾਣੀ ਆਈ ਜਾਂਦਾ। ਓਹੋ ਹੋ, ਬਾਂਦਰ ਆ, ਰਾਜੇ ਨੂੰ ਭਰਨਾ ਹੁਣ। ਓਏ ਪਾਪੜਾ, ਜਾ ਲੈ ਕੇ ਆਈ ਮਾੜੇ ਰਾਜੇ ਨੂੰ। ਪਾਪੜ ਨੂੰ ਗੁੱਸਾ ਆ ਗਿਆ। ਹਾਂ, ਮੇਰੀਆਂ ਤਾਂ ਅੱਖਾਂ ਹੀ ਖਰਾਬ ਕਰਤੀਆਂ, ਪਾਣੀ ਆਈ ਜਾਂਦਾ ਅੱਖਾਂ 'ਚ। ਜਾ ਰਾਜਨ ਲੈ ਕੇ ਆ ਜੋਤੇ, ਜੋਤੇ, ਜੋਤੇ ਲੈ ਕੇ ਆ ਜਾ ਹੁਣ। ਆ ਤੇਰੇ ਹੱਥ ਕਿੰਨੇ ਆ ਪਿੱਛੇ। ਲੈ।
ਉਹ ਦੇਖੀ।
ਇਹ ਉਹ ਨੱਚਦਾ ਕਿੱਦਾਂ। ਲੈ ਤਾਂ।
ਸੀਪਾ ਹੋਰ ਉਹ ਤੇ ਛੱਡ ਕੇ ਇੱਥੇ ਹੀ ਲੱਗ ਗਿਆ। ਸੀਪਾ ਤਾਂ ਹੋਰ ਵੀ ਨਹੀਂ ਗਿਆ।
ਹਾਂ, ਆਹੋ ਆਹੋ, ਮੈਨੂੰ ਪਤਾ ਤਾਂ ਹੀ ਨਹੀਂ ਮਿਲਿਆ। ਅੰਮੀ, ਮੈਂ ਘਰ ਨੂੰ ਚੱਲੀ।
ਚਲ ਜਾ।
ਚਾਬੀ।
ਜਾ ਮੈਂ।
ਚਾਬੀ।
ਸਾਡੇ ਤਾਂ ਨਿਆਣੇ ਦੇਖਣ ਵਾਲੇ ਚ ਹੀ ਆ। ਤੈਨੂੰ ਤੇ ਹੈ ਹੀ ਨਹੀਂ। ਆ ਲੈ ਹੱਥ ਲਵਾ।
ਆ ਜੋਤਾ ਬਾਂਦਰ। ਤੁਸੀਂ ਹੋਲੀ ਨਹੀਂ ਖੇਡਦੇ? ਸ਼ਗੁਨ।
ਠੀਕ ਹੈ, ਪਰਾਣੇ ਨੇ ਗੇਟ ਖੁਲਾਇਆ।
ਹੋਰ ਕੀ?
ਇਹ ਲੈ ਕੀਤਾ ਮੈਂ।
ਆਉਣਾ ਹੀ ਭਰੇ ਸਾਰਿਆਂ ਨੂੰ, ਆਉਣਾ ਹੀ ਭਰਿਆ। ਭੂਈ ਤਾਂ ਕਹਿੰਦੀ ਗੇਟ ਨਹੀਂ ਖੋਲਣਾ, ਆਉਣਾ ਹੀ ਭਰੇ ਸਾਰਿਆਂ ਨੂੰ।
ਹਰਾਮਜ਼ਾਦੀ।
ਆਹੋ, ਮੈਂ ਪਾਗਲ ਆ। ਯੈਸ, I am ਪਾਗਲ। ਚਾਚੀ ਗਿੱਲੀ ਤਾਂ ਕਰਨੀ ਆ। ਚਾਚੀ ਤੱਕ ਪਾਣੀ ਨਹੀਂ ਜਾਂਦਾ। ਕੀ ਗੱਲ ਬੰਦ ਕਰਾਂ? ਉਹ ਭਰ ਦੇ ਆਪਣੀ ਮੰਮੀ ਨੂੰ ਤੂੰ ਵੀ। ਹਾਂ, ਚਾਚੀ ਬਚਾ ਹੀ ਗਈ। Happy Holi guys. ਚੱਲ ਫੇਰ ਤੂੰ ਨਾ।
ਭੈਣੇ, ਤੂੰ ਬੱਸ ਕਰ ਹੁਣ।
ਕਿਉਂ ਬੱਸ ਕਰਾਂ?
ਮੈਂ ਤੱਤੀ ਆ।
ਤੂੰ ਕੀ ਆ? Mission complete.
Ramu, ਤੂੰ ਕੀ ਆ?
ਲਾਈਨ ਆ, ਹੁਣ ਮੈਂ ਮੂੰਹ ਧੋਤਾ ਹੈ।
ਹਾਂ, ਨਹੀਂ ਕਰਨਾ।
ਮੰਮੀ, ਚਾਬੀ ਨਹੀਂ, ਸਾਹਮਣੇ ਨਹਾ ਲਵਾਂ। ਹੈ? ਉੱਥੇ ਆਇਆ ਮੈਂ ਆਪਣੇ ਡੈਡੀ ਕੇ। ਸਾਹਮਣੇ ਨਹਾ ਲੈਣਾ। ਉਹ ਨਹੀਂ, ਤੂੰ ਹੁਣ ਉੱਥੇ ਵੀ ਗਿੱਲਾ ਕਰਨਾ, ਨਹਾ ਲੈਣ ਦੇ। ਉਹਦੇ ਜਾ ਕੇ ਨਹਾ ਕੇ ਜਾ ਮੰਮੀ ਕੋਲ। ਆ ਚਾਬੀ। ਚੱਲ।
ਵਾਹ। ਅਸੀਂ ਬਹੁਤ ਅੱਕ ਗਏ, ਸਾਨੂੰ ਬਹੁਤ ਜ਼ਿਆਦਾ ਗਾਲਾਂ ਵੀ ਪੈ ਗਈਆਂ। ਹੁਣ ਅਸੀਂ ਚੱਲੇ ਘਰਾਂ ਨੂੰ ਨਹਾਉਣ ਧੋਣ ਹੁਣ। Bye bye, bye bye guys, bye bye. Video ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। Bye bye guys.